ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਪਿੰਡ ਦੋਦਵਾਂ ਤੋਂ ਸਰਪੰਚ ਹਾਂ ਜੀ ਨਿਤਨ ਸੈਣੀ। ਸਾਰੇ ਮੇਰੇ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਰਾਮ ਰਾਮ, ਜੋ ਕਿ ਮੈਨੂੰ ਇਹਨਾਂ ਪਿੰਡ ਵਾਸੀਆਂ ਨੇ ਚੁਣ ਕੇ ਸਰਪੰਚ ਬਣਾਇਆ ਹੈ। ਬਹੁਤ ਹੀ ਮੈਨੂੰ ਪਿਆਰ ਦਿੱਤਾ ਇਹਨਾਂ ਲੋਕਾਂ ਨੇ। ਮੇਰਾ ਕੋਸ਼ਿਸ਼ ਸ਼ੁਰੂ ਤੋਂ ਹੀ ਇਹੀ ਸੀ ਕਿ ਇਹਨਾਂ ਦਾ ਪਿਆਰ ਮੈਂ ਆਪਣੀ ਵੋਟਾਂ ਜਿਹੜੀਆਂ ਇਹਨਾਂ ਨੇ ਦਿੱਤੀਆਂ ਨੇ, ਮੈਂ ਕੰਮ ਦੇ ਰਿਲੇਟਿਵ ਇਹਨਾਂ ਨੂੰ ਪਿਆਰ ਡਬਲ ਕਰਕੇ ਮੋੜਾਂ, ਜੋ ਕਿ ਸਾਡੇ ਪਿੰਡ ਵਿੱਚ ਕੰਮ ਬਹੁਤ ਕਰਵਾਉਣ ਵਾਲੇ ਨੇ ਮੋਟੇ ਮੋਟੇ। ਮੇਰੀ ਸ਼ੁਰੂ ਤੋਂ ਕੋਸ਼ਿਸ਼ ਇਹੀ ਆ ਕਿ ਸਟੈਪ ਬਾਏ ਸਟੈਪ ਆਪਾਂ ਉਹਨਾਂ ਨੂੰ ਪੂਰਾ ਕਰੀਏ। ਬਾਕੀ ਜੋ ਵੀ ਹਜੇ ਪਿੰਡ ਦੇ ਨਿਕਾਸ ਹੋਏ ਨੇ ਜਾਂ ਕੋਈ ਕੰਮ ਹੋਇਆ ਹੈ, ਉਹ ਆਪਾਂ ਤੁਹਾਨੂੰ ਮਤਲਬ ਆਉਂਦੇ ਵਾਰੀ ਦੱਸਾਂਗੇ।
ਜੀ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ?
ਇੱਕ ਤਾਂ ਗਰਾਊਂਡ ਹੈ ਆਪਣੇ, ਆਪਾਂ ਯੂਥ ਲਈ ਛਡਵਾਈ ਹੈ, ਉਹਨੂੰ ਹੁਣ ਆਪਾਂ ਸਟੇਡੀਅਮ 'ਚ ਕਵਰ ਕਰਵਾ ਰਹੇ ਹਾਂ। ਫਿਰ ਇੱਕ ਵਾਲੀਬਾਲ ਗਰਾਊਂਡ ਵੀ ਆਪਾਂ ਮਤਲਬ ਰੈਨੋਗੇਟ ਕਰਵਾ ਰਹੇ ਹਾਂ ਬੱਚਿਆਂ ਲਈ। ਫਿਰ ਇੱਕ ਪਾਰਕ ਰੈਨੋਗੇਟ ਕਰਵਾ ਰਹੇ ਆਪਾਂ ਸਾਰਿਆਂ ਲਈ। ਫਿਰ ਇੱਕ ਛੱਪੜ ਹੈ, ਛੱਪੜ ਨੂੰ ਆਪਾਂ ਰੈਨੋਗੇਟ ਕਰਵਾ ਕੇ ਉਹਨੂੰ ਵਧੀਆ ਆਪਾਂ ਤਿਆਰ ਕਰਾਂਗੇ। ਹੋਰ ਵੀ ਜਿੱਦਾਂ ਪੰਚਾਇਤ ਘਰ ਆ, ਪੰਚਾਇਤ ਘਰ ਨੂੰ ਵੀ ਆਪਾਂ ਤਿਆਰ ਕਰਾਂਗੇ। ਮਤਲਬ ਸਟੈਪ ਬਾਈ ਸਟੈਪ ਸਾਡੀ ਕੋਸ਼ਿਸ਼ ਆ ਕਿ ਆਪਾਂ ਹਰ ਇੱਕ ਕੰਮ ਨੂੰ ਪੂਰਾ ਕਰੀਏ।
ਤੇ ਕੀ ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਆਮ ਦੇਖਿਆ ਹੋਵੇਗਾ, ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੋਈਦੇ, ਸੋ ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਅ, ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਖੇਡ ਦਾ ਮੈਦਾਨ, ਓਪਨ ਜਿਮ ਹੁੰਦੀ ਆ, ਇੱਕ ਵਧੀਆ ਦੇਖਣ ਨਜ਼ਰ ਆਉਂਦੀ ਆ।
ਹਾਂਜੀ। ਅਸ
ਕੀ ਤੁਹਾਡੇ ਪਿੰਡ 'ਚ ਪਹਿਲਾਂ ਤੋਂ ਕੋਈ ਇੱਦਾਂ ਦੀ ਫੈਸਿਲਿਟੀ ਕੋਈ ਨਹੀਂ ਹੈਗੀ?
ਨਹੀਂ, ਹਜੇ ਤੱਕ ਤਾਂ ਕੋਈ ਫੈਸਿਲਿਟੀ ਨਹੀਂ, ਪਰ ਆਪਾਂ ਇਸ ਵਾਰ ਜ਼ਰੂਰ ਸੋਚਿਆ ਹੋਇਆ ਕਿ ਆਪਾਂ ਵਧੀਆ ਜਿਹੜੇ ਸ਼ਾਨਦਾਰ ਬੂਟੇ ਹੁੰਦੇ ਉਹ ਲਵਾ ਕੇ ਦੇਵਾਂਗੇ, ਸਟਰੀਟ ਲਾਈਟਾਂ ਲਵਾ ਕੇ ਦੇਵਾਂਗੇ। ਵਧੀਆ ਮਤਲਬ ਜਦੋਂ ਪਿੰਡ 'ਚ ਕੋਈ ਐਂਟਰ ਕਰੇਗਾ ਅਤੇ ਕੋਈ ਬਾਹਰ ਦਾ ਬੰਦਾ ਵੀ ਐਂਟਰ ਕਰੇ ਤਾਂ ਉਹਨੂੰ ਪਿੰਡ ਦਾ ਪਹਿਲਾਂ ਇਹੀ ਪੁੱਛੇ ਕਿ ਯਾਰ ਪਿੰਡ ਦੀ ਪੰਚਾਇਤ ਕੌਣ ਆ, ਸਰਪੰਚ ਕੌਣ ਆ, ਜਿਹਨੇ ਇੰਨੇ ਵਧੀਆ ਕੰਮ ਕੀਤੇ ਨੇ।
ਸੋ ਸੇਵਾ ਕਰਨ ਦਾ ਤੁਹਾਨੂੰ ਹੁਣ ਮੌਕਾ ਮਿਲਿਆ, ਤੁਸੀਂ ਮਤਲਬ ਪੂਰੇ ਇਮਾਨਦਾਰੀ ਨਾਲ ਪਿੰਡ ਦੇ ਵਿਕਾਸ ਦਾ।
ਬਿਲਕੁਲ ਜੀ, ਆਪਾਂ ਮਾਲਕ ਦਾ ਨਾਂ ਲੈ ਕੇ ਕੰਮ ਕਰੀਦਾ। ਜੋ ਵੀ ਕੰਮ ਕਰੀਦਾ ਹਜੇ ਤੱਕ ਤਾਂ ਸਿਰੇ ਹੀ ਚੜ੍ਹੇ ਆ। ਬਾਕੀ ਮਾਲਕ ਦੀ ਬਹੁਤ ਕਿਰਪਾ ਹੈ, ਦੁਨੀਆ ਦਾ ਸਾਥ ਦਿੰਦੀ ਹੈ ਸਾਡਾ। ਬਾਕੀ ਉਹਨਾਂ ਦਾ ਨਾਂ ਲੈ ਕੇ ਜਦੋਂ ਕੰਮ ਕਰੀਦਾ, ਹਰ ਇੱਕ ਕੰਮ ਨੂੰ ਫਤਿਹ ਕਰੀਦੀ ਹੈ ਜੀ।
ਪਰ ਵੀਰ ਜੀ, ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਇੱਕ ਯੂਥ ਵੀਰ ਹੋਣ ਦੇ ਨਾਤੇ ਕਿਵੇਂ ਮਨ ਦੇ ਅੰਦਰ ਸ਼ੌਂਕ ਆਇਆ, ਇੰਨੀ ਛੋਟੀ ਉਮਰ ਦੇ ਵਿੱਚ ਸਰਪੰਚੀ ਹਾਸਲ ਕੀਤੀ?
ਬਸ ਜੀ, ਇਹਨਾਂ ਲੋਕਾਂ ਨੇ ਹੀ ਸਾਨੂੰ ਅੱਗੇ ਕੀਤਾ ਸੀ। ਉਹਨਾਂ ਨੂੰ ਕੁਛ ਸਾਡੇ 'ਚ ਵੇਖਣ ਨੂੰ ਮਿਲਿਆ ਕਿ ਤੁਸੀਂ ਇੱਕ ਵਾਰੀ ਖੜ੍ਹੇ ਹੋਵੋ, ਆਪਾਂ ਤੁਹਾਡਾ ਸਾਥ ਦੇਵਾਂਗੇ। ਆਪਾਂ ਇਹਨਾਂ ਲੋਕਾਂ ਕਰਕੇ ਹੀ ਅੱਜ ਇਸ ਕੁਰਸੀ 'ਤੇ ਬੈਠੇ ਹਾਂ ਔਰ ਇਹਨਾਂ ਲੋਕਾਂ ਦੀ ਬਦੌਲਤ ਆਪਾਂ ਇਸ ਟਾਈਮ ਸਰਪੰਚ ਹਾਂ।
ਉਹ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਇਹ ਤੁਹਾਨੂੰ ਲੱਗਦਾ?
ਇਹ ਨਾ ਸਾਡੇ ਪਿੰਡ ਦੀ ਵੀ ਮੈਨੂੰ ਲੱਗਦਾ ਕਿ ਪਚਵੰਜਾ ਪਰਸੈਂਟ ਸਮੱਸਿਆ। ਕਈਆਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ ਪਿਛਲੀਆਂ ਸ ਸਰਕਾਰਾਂ ਬਾਰੇ, ਕਈਆਂ ਦੇ ਨਾਂ ਨਵੇਂ ਪੈਣ ਵਾਲੇ ਆ, ਕਈਆਂ ਦੀਆਂ ਨੂੰਹਾਂ ਨਵੀਆਂ ਆਈਆਂ, ਕਈਆਂ ਦੇ ਬੱਚਿਆਂ ਦੇ ਨਾਂ ਪੈਣ ਵਾਲੇ ਆ। ਇਹ ਸ਼ੁਰੂ ਤੋਂ ਹੀ ਮਤਲਬ ਜਦੋਂ ਦੀ ਸਾਡੀ ਸਰਕਾਰ ਆਈ ਹੈ ਜਾਂ ਸਾਡੀ ਪੰਚਾਇਤ ਵੀ ਬਣੀ ਹੈ, ਅਤੇ ਉਦੋਂ ਦੀ ਹੀ ਸਾਈਡਾਂ ਬੰਦ ਨੇ। ਹੁਣ ਜਦੋਂ ਸਾਈਡਾਂ ਖੁੱਲ੍ਹਣਗੀਆਂ, ਆਪਾਂ ਲੋਕਾਂ ਨੂੰ ਇਹੀ ਕਿਹਾ ਕਿ ਤੁਹਾਨੂੰ ਸ਼ਹਿਰ ਜਾਣ ਦੀ ਵੀ, ਦਫ਼ਤਰ ਜਾਣ ਦੀ ਲੋੜ ਨਹੀਂ, ਆਪਾਂ ਡਿਪਾਰਟਮੈਂਟ ਵਾਲੇ ਪਿੰਡ ਸੱਦਾਂਗੇ, ਜਿਨ੍ਹਾਂ ਕਿਸੇ ਦਾ ਨਵਾਂ ਰਾਸ਼ਨ ਕਾਰਡ ਬਣੇਗਾ ਉਹ ਨਵੇਂ ਰਾਸ਼ਨ ਕਾਰਡ ਬਣਾਵਾਂਗੇ, ਔਰ ਜੋ ਵੀ ਇੱਥੇ ਕਿਸੇ ਦਾ ਬੱਚੇ ਦਾ ਨਾਂ ਦਰਜ ਹੋਣ ਵਾਲਾ ਜਾਂ ਕਿਸੇ ਨੂੰਹ ਦਾ ਦਰਜ ਹੋਣ ਵਾਲਾ, ਉਹਨਾਂ ਨੂੰ ਆਪਾਂ ਪਿੰਡ ਹੀ ਕੰਮ ਕਰਵਾ ਕੇ ਦੇਵਾਂਗੇ।
ਸੋ ਵੀਰ ਜੀ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਈ ਜਾਂਦੇ ਆ, ਤੁਸੀਂ ਆਮ ਦੇਖਿਆ।
ਬਿਲਕੁਲ, ਇਹ ਪਿਛਲੀਆਂ ਪੰਚਾਇਤਾਂ ਬਾਰੇ ਵੀ ਇੱਦਾਂ ਹੋਇਆ ਹੈ। ਆਪਾਂ ਇਸ ਵਾਰ ਵੀ ਮਤਲਬ ਪਿੰਡ 'ਚ ਅਲੋਸਮੈਂਟ ਵੀ ਕਰਵਾਈ ਸੀ ਕਿ ਜਿਨ੍ਹਾਂ ਲੋਕਾਂ ਨੇ ਨਰੇਗਾ 'ਚ ਕੰਮ ਕਰਨਾ ਹੈ, ਉਹ ਸ਼ਰੇਆਮ ਆ ਕੇ ਆਪਣਾ ਨਾਮ ਲਿਖਾਏ ਔਰ ਆਪਣਾ ਆ ਕੇ ਡਿਊਟੀ ਜਿੱਥੇ ਆਪਾਂ ਉਹਦੀ ਲਾਈ ਜਾਏਗੀ ਉੱਥੇ ਡਿਊਟੀ ਲਾਈ ਜਾਏਗੀ। ਕਿਸੇ ਦਾ ਮਤਲਬ ਐਰੇ ਗੈਰੇ ਦਾ ਨਾਂ ਨਹੀਂ ਪਿਆ ਗਿਆ, ਜੋ ਉੱਥੇ ਕੰਮ ਕਰੇਗਾ ਉਹੀ ਉਹਦਾ ਨਾਂ ਵਿੱਚ ਪਾਇਆ ਜਾਏਗਾ।
ਜੀ ਵੀਰ ਜੀ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ, ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਮੈਂ ਉੱਦਾਂ ਤਾਂ ਮੇਅਰ ਲੱਗਾ ਬਾਈ ਮਤਲਬ ਫੋਰਮ ਭਰਨ ਲਈ, ਪਰ ਮੈਂ ਹਰ ਇੱਕ ਦੇ ਘਰ ਆਪ ਗਿਆ ਚੱਲ ਕੇ, ਦਿਨ ਰਾਤ ਲਾ ਕੇ। ਬਾਕੀ ਪਿੰਡ ਪੂਰਾ ਗਵਾਹ ਆ, ਜਦੋਂ ਕੱਚੇ ਘਰਾਂ ਦੀਆਂ ਗਰਾਂਟਾਂ ਆਉਣਗੀਆਂ, ਬਾਕੀ ਪਿੰਡ ਪੂਰਾ ਸਾਥ ਦਊਗਾ ਵੀ ਇਹ ਸਰਪੰਚ ਖੁਦ ਆਇਆ ਸੀ ਚੱਲ ਕੇ। ਮੈਂ ਚੁਤਾਲੀ ਘਰਾਂ ਦੀ ਆਪਣੇ ਘਰਾਂ 'ਚ ਜਿਹੜੇ ਕੱਚੇ ਘਰ ਸੀਗੇ ਜੈਨੂਅਲ, ਕੋਈ ਪੱਕਾ ਨਹੀਂ ਪਾਇਆ, ਜਿਹੜੇ ਕੱਚੇ ਘਰਾਂ ਦੀ ਆਪਾਂ ਗਰਾਂਟਾਂ ਚੁਤਾਲੀ ਘਰਾਂ ਦੀਆਂ ਗਰਾਂਟਾਂ ਪਾ ਚੁੱਕੇ ਹਾਂ। ਔਰ ਹੁਣ ਸਾਡੇ ਤਕਰੀਬਨ ਘਰ ਸਾਰੇ ਮਤਲਬ ਵਧੀਆ, ਜਿਹੜੇ ਅੱਗੇ ਰੈਨੋਵੇਟ ਕਰਨ ਵਾਲੇ ਸੀਗੇ, ਕਈਆਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਕੰਮ ਵੀ ਸਟਾਰਟ ਕਰ ਲਿਆ ਏ। ਹੁਣ ਜਦੋਂ ਵੀ ਪੈਸੇ ਆਉਣਗੇ, ਉਹ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਆਉਣਗੇ। ਅਸੀਂ ਤਾਂ ਪਿੰਡ ਵਾਲਿਆਂ ਨੂੰ ਇਹ ਵੀ ਸੂਚਿਤ ਕੀਤਾ ਹੋਇਆ ਕਿ ਜੇ ਕੋਈ ਤੁਹਾਡੇ ਕੋਲ ਸਰਪੰਚ ਦੇ ਨਾਮ ਦਾ ਕੋਈ ਬੰਦਾ ਕਹਿੰਦਾ ਕਿ ਸਰਪੰਚ ਨੇ ਦਸ ਹਜ਼ਾਰ ਮੰਗਿਆ ਗਰਾਂਟ ਦਾ ਜਾਂ ਕੋਈ ਪੰਜ ਹਜ਼ਾਰ ਕਹਿੰਦਾ, ਮੈਂ ਉਹਨਾਂ ਨੂੰ ਸ਼ਰੇਆਮ ਕਿਹਾ ਹੋਇਆ ਕਿ ਮੈਂ ਕਿਸੇ ਨੇ ਕੋਲੋਂ ਵੀ ਕੋਈ ਹਿੱਸਾ ਨਹੀਂ ਲੈਣਾ। ਜਿੰਨੇ ਵੀ ਪੈਸੇ ਆਉਣਗੇ ਗਰਾਂਟ ਦੇ, ਉਹ ਸਿਰਫ ਤੁਹਾਡੇ ਪੈਸੇ ਹੋਣਗੇ, ਸਰਪੰਚ ਦਾ ਉਹਦੇ 'ਚ ਕੋਈ ਹਿੱਸਾ ਨਹੀਂ ਹੋਏਗਾ।
ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਜੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇ?
ਯੁੱਧ ਨਸ਼ਿਆਂ ਵਿਰੁੱਧ ਸਾਡਾ ਯੂਥ ਵੀ ਕਾਫੀ ਅਗਾਂਹ ਵੱਧ ਰਿਹਾ। ਮੈਂ ਖੁਦ ਯੂਥ ਦਾ ਕੋਆਰਡੀਨੇਟਰ ਹਾਂ ਦੀਨਾਨਗਰ ਤੋਂ। ਅਸੀਂ ਸਾਰੇ ਯੂਥ ਨੂੰ ਇਹੀ ਸਲਾਹ ਦੇਵਾਂਗੇ ਕਿ ਨਸ਼ੇ ਤੋਂ ਪਰੇ ਹੋ ਕੇ ਇੱਕ ਖੇਡ ਮੈਦਾਨ 'ਚ ਆਓ, ਵਧੀਆ ਆਪਣੇ ਕਸਰਤ ਕਰੋ, ਜਿੰਮ ਮਾਰੋ, ਆਪਣੇ ਕੁਸ਼ਤੀਆਂ ਕਰੋ, ਜਿੰਨਾ ਵੀ ਹੋ ਸਕੇ ਨਸ਼ੇ ਤੋਂ ਦੂਰ ਰਵੋ। ਬਾਕੀ ਆਪਾਂ ਯੂਥ ਦੇ ਨਾਲ ਹੈਗੇ ਹਾਂ, ਜੇ ਸਾਡੇ ਲਾਇਕ ਕੋਈ ਯੂਥ ਨੂੰ ਕੋਈ ਵੀ ਸੇਵਾ ਦਾ ਮੌਕਾ, ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ। ਸਾਡਾ ਪਿੰਡ ਤਕਰੀਬਨ ਪਚਾਨਵੇਂ ਪਰਸੈਂਟ ਨਸ਼ਿਆਂ ਤੋਂ ਦੂਰ ਹੈ।
ਬਿਲਕੁਲ ਠੀਕ ਆ ਪਿੰਡ ਦਾ ਕੰਮ, ਕੋਈ ਏਦਾਂ ਦਾ ਸਿਆ ਕੋਈ।
ਹਾਂਜੀ, ਬਿਲਕੁਲ ਬਿਲਕੁਲ।
ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇਖਦੇ ਹੋ?
ਸਾਡੀ ਕੋਸ਼ਿਸ਼ ਸ਼ੁਰੂ ਤੋਂ, ਜਦੋਂ ਦੇ ਆਪਾਂ ਸਰਪੰਚ ਚੁਣੇ ਗਏ ਹਾਂ, ਸਾਡੀ ਇਹੀ ਕੋਸ਼ਿਸ਼ ਰਹੀ ਹੈ ਕਿ ਥਾਣੇ ਕਿਸੇ ਨੂੰ ਨਾ ਭੇਜਿਆ ਜਾਏ ਔਰ ਨਾ ਹੀ ਥਾਣੇ ਵਾਲੇ ਪਿੰਡ ਆਉਣ। ਜਦੋਂ ਕੋਈ ਜ਼ਿਆਦਾ ਮਤਲਬ ਝਗੜਾ ਹੋ ਜਾਂਦਾ ਹੈ ਕਿ ਜਿਹੜਾ ਪੁਲਿਸ ਦਾ ਆਉਣਾ ਬਣਦਾ, ਪੁਲਿਸ ਆਉਂਦੀ ਹੈ, ਆਪਾਂ ਬਹਿ ਕੇ ਉਹਨਾਂ ਨਾਲ ਗੱਲ ਕਰਦੇ ਹਾਂ। ਫਿਰ ਪੁਲਿਸ ਨੂੰ ਆਪਾਂ ਭੇਜ ਦਈਦਾ, ਉਹਨੂੰ ਆਪਾਂ ਇਹੀ ਚੀਜ਼ ਕਹੀ ਦੀ ਹੈ ਕਿ ਆਪਾਂ ਪੰਚਾਇਤ 'ਚ ਬਹਿ ਕੇ ਇਹਦਾ ਰਾਜ਼ੀਨਾਮਾ ਕਰਵਾ ਕੇ ਤੁਹਾਨੂੰ ਰਾਜ਼ੀਨਾਮਾ ਭੇਜ ਦਿੱਤਾ ਜਾਏਗਾ।
ਉਹ ਵੀਰ ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਕਿ ਸਟਾਫ ਦੀ ਕਮੀ ਆ ਜਾਂ ਇਹ ਸਕੂਲ ਕਿਤੇ ਲੱਗੇ ਹੋ?
ਨਹੀਂ, ਸਾਡਾ ਸਕੂਲ ਸਟਾਫ ਤਾਂ ਕੰਪਲੀਟ ਹੈ, ਪਰ ਫਿਰ ਵੀ ਆਪਾਂ ਪ੍ਰਿੰਸੀਪਲ ਨਾਲ ਮੈਂ ਇੱਕ ਦਿਨ ਪਿੰਡ ਵੀ ਕਵਰ ਕੀਤਾ ਸੀਗਾ, ਘਰ ਘਰ ਜਾ ਕੇ ਉਹਨਾਂ ਨੂੰ ਸਮਝਾਇਆ ਸੀ ਕਿ ਤੁਸੀਂ ਇੱਕ ਵਾਰੀ ਇੱਕ ਸਾਲ ਮੌਕਾ ਦਿਓ ਪਾ ਕੇ ਗੌਰਮੈਂਟ ਸਕੂਲ, ਜੇ ਉਸ ਤੋਂ ਬਾਅਦ ਤੁਹਾਨੂੰ ਨਹੀਂ ਸਹੀ ਲੱਗੇਗਾ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਸਕੂਲ ਜਿੱਥੇ ਮਰਜ਼ੀ ਪਾ ਸਕਦੇ ਹੋ। ਹੁਣ ਆਪਾਂ ਸਕੂਲ ਵੀ ਧਿਆਨ ਰੱਖੀਦਾ, ਜਿੱਦਾਂ ਆਪਾਂ ਸਕੂਲ ਜਾਈਦਾ, ਉਹਨਾਂ ਨੂੰ ਜਾ ਕੇ ਪੁੱਛੀਦਾ ਵੀ ਤੁਹਾਡੀ ਕੀ ਗ੍ਰਾਂਟ ਆਈ ਹੈ, ਕਿਉਂਕਿ ਸਕੂਲ ਦੀ ਗ੍ਰਾਂਟ ਇੱਕ ਵੱਖਰੀ ਗ੍ਰਾਂਟ ਆਉਂਦੀ ਹੈ। ਫਿਰ ਵੀ ਆਪਾਂ ਨਾਲ ਹੋ ਕੇ ਜਾ ਕੇ ਉਹਨਾਂ ਦੇ ਆਪਾਂ ਕੰਮ ਕਰਵਾਈ ਦੀ ਆ। ਹੁਣ ਆਪਾਂ ਪਿਛਲੇ ਮਹੀਨੇ ਉੱਥੇ ਰਸੋਈ ਤਿਆਰ ਕਰਵਾਈ ਹੈ, ਕਿਚਨ ਪਹਿਲਾਂ ਕੱਚਾ ਸੀਗਾ, ਹੁਣ ਟਾਈਲ ਲਵਾ ਕੇ ਵਧੀਆ ਆਪਾਂ ਉਹਦਾ ਪਾਣੀ ਦਾ ਨਿਕਾਸ ਦਾ ਵੀ ਆਪਾਂ ਉੱਥੇ ਮਤਲਬ ਸਮਰਸੀਬਲ ਇੱਕ ਬੋਰ ਕਰਵਾਇਆ, ਜੋ ਕਿ ਜਿੰਨਾ ਗੰਦਾ ਪਾਣੀ ਆਉਂਦਾ ਉਹ ਸਾਰਾ ਜ਼ਮੀਨ ਦੇ ਥੱਲੇ ਜਾਇਆ ਕਰੂਗਾ।
ਸੋ ਵੀਰ ਜੀ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ ਜੀ, ਸਾਡੇ ਲਈ, ਮੇਰੇ ਲਈ ਤਾਂ ਮੇਰਾ ਸੌ ਪਰਸੈਂਟ ਪਿੰਡ ਮੇਰੇ ਲਈ ਸੇਮ ਹੈ ਸਾਰੇ। ਕੋਈ ਵੀ ਹੈ ਪਿੰਡ ਦਾ, ਗਰੀਬ ਹੈ, ਅਮੀਰ ਹੈ, ਮੇਰੇ ਲਈ ਸਭ ਬਰਾਬਰ ਨੇ। ਹੁਣ ਆਪਾਂ ਚੁਤਾਲੀਆਂ ਘਰਾਂ ਦੀਆਂ ਗਰਾਂਟਾਂ ਆਪਾਂ ਕੱਚੇ ਘਰਾਂ ਦੀਆਂ ਕੋਠਿਆਂ ਦੀ ਪਾ ਚੁੱਕੇ ਹਾਂ। ਕੋਈ ਉਹਦੇ 'ਚ ਊਚ ਨੀਚ ਨਹੀਂ ਰੱਖੀ, ਸਾਰਿਆਂ ਦੀ ਇੱਕ ਬਰਾਬਰ ਆਪਾਂ ਗਰਾਂਟਾਂ ਪਵਾਈਆਂ ਨੇ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਤੇ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਡਾ ਨੌਜਵਾਨਾਂ ਲਈ ਇਹੀ ਆ ਕਿ ਆਪਾਂ ਹੁਣ ਨੌਜਵਾਨਾਂ ਨੂੰ ਪਹਿਲਾਂ ਸਟੇਡੀਅਮ ਤਿਆਰ ਕਰਵਾ ਕੇ ਦੇ ਰਹੇ ਹਾਂ ਆਪਣੇ ਕ੍ਰਿਕਟ ਦਾ, ਉਹਦੇ 'ਚ ਕੋਈ ਵੀ ਇੱਦਾਂ ਉੱਥੇ ਗੇਮ ਖੇਡੀ ਜਾ ਸਕਦੀ ਹੈ। ਫਿਰ ਇੱਕ ਆਪਾਂ ਰਨਿੰਗ ਦਾ ਟਰੈਕ ਬਣਾਉਣਾ ਉੱਥੇ, ਫਿਰ ਇੱਕ ਵਾਲੀਬਾਲ ਦੀ ਆਪਾਂ ਗਰਾਊਂਡ ਤਿਆਰ ਕਰਵਾ ਰਹੇ ਹਾਂ। ਫਿਰ ਯੂਥ ਨੂੰ ਆਪਾਂ ਇਹੀ ਕਹਿੰਦੇ ਹਾਂ ਕਿ ਵਧੀਆ ਆਪਣੇ ਪੜ੍ਹੋ ਲਿਖੋ, ਵਧੀਆ ਆਪਣੇ ਨਸ਼ਾ ਮੇਨ ਹੈ ਕਿ ਨਸ਼ਿਆਂ ਤੋਂ ਦੂਰ ਰਹੋ। ਜਿਹੜਾ ਬੱਚਾ ਨਸ਼ਿਆਂ ਤੋਂ ਦੂਰ ਰਹੂਗਾ, ਉਹ ਵਧੀਆ, ਉਹਦੇ ਮਾਂ ਪਿਓ ਵੀ ਖੁਸ਼ ਰਹਿਣਗੇ, ਉਹ ਬੱਚਾ ਵੀ ਅੱਗੇ ਖੁਸ਼ ਰਹੂਗਾ, ਉਹ ਆਉਣ ਵਾਲੀ ਪੀੜ੍ਹੀ ਵੀ ਉਹਦੀ ਅੱਗੇ ਖੁਸ਼ ਰਹੂਗੀ।
ਵੀਰ ਜੀ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਆਪਾਂ ਜੀ ਹੁਣ ਕੋਸ਼ਿਸ਼ ਹੈ, ਜਿਹੜੇ ਸਾਡੇ ਇੱਕ ਮੋਟਾ ਕੰਮ ਰਹਿ ਗਿਆ ਦਾ ਕਿ ਵਾਰ ਵਾਰ ਆਪਾਂ ਸੀਵਰੇਜ ਦੀ ਮੰਗ ਕੀਤੀ ਹੋਈ ਹੈ। ਜਦੋਂ ਵੀ ਸਾਡੀ ਉਹ ਸੀਵਰੇਜ ਦੀ ਮੰਗ ਪੂਰੀ ਹੁੰਦੀ ਹੈ, ਆਪਾਂ ਪਹਿਲੇ ਪਹਿਲ ਦੇ ਆਧਾਰ 'ਤੇ ਸੀਵਰੇਜ ਦਾ ਕੰਮ ਲਾਵਾਂਗੇ। ਉਸ ਤੋਂ ਬਾਅਦ ਚਲੋ ਮੈਂ ਹੁਣੇ ਤੁਹਾਨੂੰ ਦੱਸ ਚੁੱਕਿਆ ਕਿ ਆਪਾਂ ਸਟੇਡੀਅਮ ਦਾ ਵੀ ਕੰਮ ਸਟਾਰਟ ਕਰਵਾਉਣਾ, ਫਿਰ ਵਾਲੀਬਾਲ ਦੀ ਗਰਾਊਂਡ ਦਾ ਵੀ ਕਰਵਾਉਣਾ, ਇੱਕ ਪਾਰਕ ਬਣਾਉਣੀ ਆ ਬੱਚਿਆਂ ਲਈ, ਸਿਆਣਿਆਂ ਲਈ, ਜਿਹੜਾ ਮਰਜ਼ੀ ਆ ਕੇ ਉਸ ਪਾਰਕ 'ਚ ਬੈਠੇਗਾ। ਫਿਰ ਇੱਕ ਪੰਚਾਇਤ ਘਰ ਬਣਾਉਣਾ ਕਿ ਉਹਦੀ ਬੜੀ ਸਮੱਸਿਆ ਹੈ ਪੰਚਾਇਤ ਘਰ ਦੀ, ਕੋਈ ਵੀ ਮੀਟਿੰਗ ਕਰਨੀ ਹੋਈ ਜਾਂ ਕੁਛ ਵੀ, ਕਿਸੇ ਦੇ ਘਰ ਜਾਣੇ ਪੈਂਦਾ ਜਾਂ ਸਰਪੰਚ ਸਾਹਿਬ ਦੇ ਘਰ ਬਹਿਣੇ ਪੈਂਦਾ। ਇਸ ਲਈ ਆਪਾਂ ਕੋਸ਼ਿਸ਼ ਕੀਤੀ ਹੈ ਕਿ ਆਪਾਂ ਪੰਚਾਇਤ ਘਰ ਨੂੰ ਤਿਆਰ ਕਰਵਾਵਾਂਗੇ।
ਤੇ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਜੀ, ਆਪਾਂ ਤਾਂ ਪਿੰਡ ਦੇ ਬਹੁਤ ਹੀ ਜ਼ਿਆਦਾ ਧੰਨਵਾਦ ਹਾਂ। ਅਸੀਂ ਪਿੰਡ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਸਾਨੂੰ ਇੰਨੀ ਛੋਟੀ ਉਮਰ 'ਚ ਮੌਕਾ ਬਖਸ਼ਿਆ ਹੈ। ਮੇਰੀ ਸ਼ੁਰੂ ਤੋਂ ਕੋਸ਼ਿਸ਼ ਇਹੀ ਆ ਕਿ ਉਹਨਾਂ ਨੇ ਜੇ ਇੰਨਾ ਪਿਆਰ ਦਿੱਤਾ ਹੈ, ਉਹ ਪਿਆਰ ਆਪਾਂ ਕੰਮ ਦੇ ਆਧਾਰ 'ਤੇ ਉਹਨਾਂ ਨੂੰ ਵਾਪਸ ਡਬਲ ਕਰਕੇ ਦੇਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।